ਕਿਸੇ ਵੀ ਇਨਸਾਨ ਦੀ ਕੁੰਡਲੀ ਦੇ ਵਿੱਚ ਰੂਚਕ ਯੋਗ ਹੋਣਾ ਜਾਂ ਛਠੇ ਘਰ ਦੇ ਨਾਲ ਮੰਗਲ ਦਾ ਸੰਬੰਧ ਹੋ ਜਾਣਾ, ਕਿਸੇ ਵੀ ਪੁਲਿਸ ਅਫਸਰ ਜਾਂ ਪੁਲਿਸ ਸਿਪਾਹੀ ਜਾਂ ਬੜੇ ਤੋਂ ਬੜੇ ਪੁਲਿਸ ਅਫਸਰ ਦੀ ਕੁੰਡਲੀ 'ਚ ਇਹ ਯੋਗ ਹੋਣਾ ਬਹੁਤ ਜ਼ਰੂਰੀ ਹੈ। ਮੈਂ ਸੈਂਕੜੇ ਹੀ ਅਫਸਰਸ ਦੀ, ਪੁਲਿਸ ਅਫਸਰ ਦੀ ਕੁੰਡਲੀ, ਨਾ ਜਾਣੇ ਕਿ ਕਿੰਨੇ ਜੱਜ ਸਾਹਿਬਾਨ ਦੀ ਕੁੰਡਲੀ, ਇਹ ਪੜ੍ਹ ਕੇ ਇਸ ਨਿਸ਼ਕਰਸ਼ ਪਹੁੰਚਿਆ ਕਿ ਮੰਗਲ ਦਾ ਚੰਗਾ ਹੋਣਾ, ਛਠੇ ਘਰ ਦੇ ਰੂਚਕ ਯੋਗ ਬਣਦਾ ਹੈ ਜਦੋਂ ਮੰਗਲ ਕੇਂਦਰ ਜਾਂ ਤ੍ਰਿਕੋਣ 'ਚ ਆਪਦੇ ਘਰ ਜਾਂ ਉੱਚ ਦਾ ਜਾਂ ਆਪਣੀ ਰਾਸ਼ੀ ਦਾ ਜਾਂ ਮਿੱਤਰ ਰਾਸ਼ੀ ਦਾ ਆ ਜਾਏ, ਤਾਂ ਇਹ ਹੋਣਾ ਬਹੁਤ ਲਾਜ਼ਮੀ ਹੈ। ਇਹ ਤੋਂ ਬਿਨਾਂ ਇਹ ਯੋਗ ਹੀ ਨਹੀਂ ਬਣੇਗਾ। ਉਦਾਂ ਹੀ ਕਿਸੇ ਵੀ ਵਕੀਲ ਦੀ ਕੁੰਡਲੀ ਦੇ ਅੰਦਰ ਬੁੱਧ ਤੇ ਸ਼ਨੀ ਦੇ ਯੋਗ ਵਧੀਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਉਹ ਬੰਦਾ ਵਕੀਲ ਬਣ ਪਾਏਗਾ। ਇਹ ਤਾਂ ਇੱਕ ਗੱਲ ਹੈ। ਇਹਨੂੰ ਤੁਸੀਂ ਪ੍ਰੂਵ ਜੇ ਕਰੋਗੇ ਕਿ ਤੁਹਾਡੇ ਕੋਲ ਕੋਈ ਕੁੰਡਲੀਆਂ 100 ਲਿਆ ਕੇ ਰੱਖ ਦੇ ਤੇ ਕਹਿ ਦੇ ਇਹਨਾਂ ਚੋਂ 20 ਕੁੰਡਲੀਆਂ ਵਕੀਲ ਦੀ ਬਾਹਰ ਕੱਢ ਦੋ, ਤੇ ਇਹ ਗਲਤ ਪ੍ਰੈਕਟਿਸ ਹੋਏਗੀ। ਰਾਈਟ ਪ੍ਰੈਕਟਿਸ ਕੀ ਹੈ? 100 ਦੀ 100 ਕੁੰਡਲੀਆਂ ਤੁਸੀਂ ਵਕੀਲ ਦੀ ਲਿਆ ਕੇ ਰੱਖ ਦਿਓ, ਉਹ ਸਾਰੀ ਕੁੰਡਲੀਆਂ ਦੇ ਅੰਦਰ ਸ਼ਨੀ ਤੇ ਬੁੱਧ ਦੇ ਯੋਗ ਬਣਦੇ ਹੋਣਗੇ, ਵੱਖੋ ਵੱਖ ਤਰੀਕੇ ਨਾਲ ਬਣਦੇ ਹੋਣਗੇ। 12 ਕਿਸਮ ਦੇ ਜੇ ਯੋਗ ਨੇ ਤਾਂ 12 ਚੋਂ 7 ਸਾਰਿਆਂ ਦੀ ਕੁੰਡਲੀ 'ਚ ਹੋਣਗੇ। ਜੇ ਕੋਈ ਇਨਸਾਨ ਵਕੀਲ ਬਣ ਗਿਆ ਤੇ ਉਹਦੀ ਕੁੰਡਲੀ 'ਚ ਯੋਗ ਨਹੀਂ ਹੈ, ਤਾਂ ਉਹ ਵਕੀਲ ਚੰਗਾ ਨਹੀਂ ਹੋਏਗਾ, ਉਹਦੀ ਪ੍ਰੈਕਟਿਸ ਨਹੀਂ ਚੱਲ ਰਹੀ ਹੋਏਗੀ। ਬਹੁਤ ਸਾਰੇ ਲੋਕਾਂ ਨੇ ਵਕਾਲਤ ਕਰ ਲਈ, ਬਟ ਉਹ ਪ੍ਰੈਕਟਿਸ ਨਹੀਂ ਕਰ ਰਹੇ। ਉਹ ਉਹ ਯੋਗ ਨੇ ਕਿ ਪਰਮਾਤਮਾ ਨੇ, ਉਹਨਾਂ ਦੀ ਕੁੰਡਲੀ ਨੇ, astrology ਨੇ ਉਹਨਾਂ ਨੂੰ ਉਸ ਕੰਮ ਲਈ ਬਣਾਇਆ ਨਹੀਂ ਸੀਗਾ, ਉਹਨਾਂ ਨੇ ਧੱਕੇ ਨਾਲ ਕਰ ਲਿਆ।